ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਨਿਰੰਕਾਰ ਦੇ ਬਖਸ਼ੇ ਹੋਏ ਪ੍ਰੇਮ ਦਾ ਇੱਕ ਰੰਗ ਹੋਰ ਮਾਣੀਏ। ਉਹ ਐਸਾ ਦਿਆਲੂ, ਕਿਰਪਾਲੂ, ਐਸਾ ਸੱਚਾ ਸਿਰਜਣਹਾਰ ਹੈ, ਜਿਹਦੀ ਇੱਕ ਮਿਹਰ ਦੀ ਨਜ਼ਰ ਹੋ ਜਾਵੇ ਤੇ ਸਾਡਾ ਇਸ ਮਾਤ ਲੋਕ ਦੇ ਵਿੱਚ ਆਉਣਾ ਸਫਲ ਹੋ ਜਾਣਾ ਹੈ। ਆਹ ਦੁਨਿਆਵੀ ਪਦਾਰਥਾਂ ਦੇ ਨਾਲ ਮੋਹ ਲੱਗੇ ਨੇ, ਦੁਨਿਆਵੀ ਕਰਮ ਕਾਂਡ ਦੇ ਵਿੱਚ ਫਸੇ ਹੋਏ ਹਾਂ। ਇਹ ਸਾਰੇ ਕਰਮ ਕਾਂਡ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਉਹ ਸੱਚੇ ਦੀ ਇੱਕ ਮਿਹਰ ਭਰੀ ਨਜ਼ਰ ਸਾਡੇ ਤੇ ਹੋ ਜਾਵੇ, ਉਹਦੀ ਮਿਹਰ ਦੀ ਨਜ਼ਰ ਦੇ ਨਾਲ ਸਾਡਾ ਜੰਮਣ ਮਰਨ ਤਾਂ ਕੱਟਿਆ ਜਾ ਸਕਦਾ ਹੈ। ਨਾਨਕ ਨਦਰੀ ਨਦਰ ਨਿਹਾਲ, ਉਹ ਨਿਹਾਲ ਕਰ ਦੇਣ ਵਾਲੀ ਨਜ਼ਰ ਕਰ ਦੇਣ ਵਾਲਾ ਪਿਆਰਾ। ਔਰ ਜਿਨ੍ਹਾਂ ਨੇ ਉਹਨੂੰ ਧਿਆਇਆ, ਮੰਨਿਆ, ਜਿਨ੍ਹਾਂ ਨੇ ਉਹ ਸੱਚੇ ਦੇ ਗੁਣਾਂ ਨੂੰ ਗਾਇਆ, ਜਿਨ੍ਹਾਂ ਨੇ ਉਸ ਦੀਨ ਦੁਨੀਆ ਦੇ ਮਾਲਕ ਦੇ ਨਾਲ ਪ੍ਰੇਮ ਕਰਿਆ, ਉਹਨਾਂ ਨੂੰ ਬੜੀਆਂ ਦਾਤਾਂ ਬਖਸ਼ੀਆਂ ਨੇ। ਉਹ ਆਪ ਵੀ ਇਸ ਜਹਾਨ ਤੋਂ ਤਰੇ ਨੇ ਤੇ ਨਾਲ ਆਪਣੇ ਪ੍ਰੇਮ ਕਰਨ ਵਾਲਿਆਂ ਨੂੰ, ਉਹ ਸੱਚੇ ਦੇ ਨਾਲ ਮਿਲਣ ਵਾਲਿਆਂ ਨੂੰ ਰਸਤਾ ਦਿਖਾ ਕਰਕੇ ਉਸ ਨਿਰੰਕਾਰ ਦੇ ਨਾਲ ਜੋੜਨਾ ਕਰਿਆ। ਆਓ ਇਦੋਂ ਦਾ ਹੀ ਇੱਕ ਰੰਗ ਜਿਹੜਾ ਉਹ ਮਾਣਨਾ ਕਰੀਏ। ਇੱਕ ਰਾਜੇ ਦਾ ਰਾਜ ਹੈ ਔਰ ਉਸ ਰਾਜ ਦੇ ਅੰਦਰ ਇੱਕ ਵੇਸ਼ਵਾ ਵੀ ਰਹਿੰਦੀ ਹੈ, ਜਿਹਦਾ ਸੰਬੰਧ ਉਸ ਰਾਜੇ ਦੇ ਨਾਲ ਹੈ। ਤੇ ਉਹ ਵੇਸ਼ਵਾ ਜਿਹੜੀ ਹੈ ਉਹ ਆਪਣੇ ਘਰ ਦੇ ਅੰਦਰ ਹੈ। ਤੇ ਇੱਕ ਦਿਨ ਐਸਾ ਹੋਇਆ ਕਿ ਉਸ ਰਾਜ ਦੇ ਵਿੱਚ ਬਹੁਤਾ ਭਾਰੀ ਮੀਂਹ ਪਿਆ, ਸਰਦੀ ਦਾ ਮੌਸਮ ਸੀ ਔਰ ਇੱਕ ਸਾਧੂ ਜਿਹੜਾ ਚਿੱਕੜ ਦੇ ਨਾਲ ਲਿਬੜਿਆ ਹੋਇਆ ਹੈ, ਨਿਰਵਸਤਰ ਹੈ। ਤੇ ਸਬੱਬੀ ਇੱਕ ਦਿਨ ਐਸਾ ਹੋਇਆ ਕਿ ਉਸ ਵੇਸ਼ਵਾ ਦੇ ਦਰ ਤੇ ਪਹੁੰਚ ਗਿਆ ਔਰ ਉਸ ਦਰ ਤੇ ਖੜਾ ਤੇ ਜਿਹੜੀ ਉਸ ਵੇਸ਼ਵਾ ਦੀ ਟਹਿਲਣ ਹੈ, ਸੇਵਾ ਕਰਦੀ ਹੈ, ਦਾਸੀ ਹੈ, ਉਹਨੇ ਉਸ ਸਾਧੂ ਤਾਈਂ ਵੇਖਣਾ ਕਰਿਆ, ਜਾ ਕਰਕੇ ਦੱਸਿਆ ਕਿ ਇੱਕ ਨਾਗਾ ਸਾਧੂ ਜਿਹੜਾ ਹੈ ਨਾ, ਨਿਰਵਸਤਰ ਸਾਧੂ ਸਾਡੇ ਦਰ ਤੇ ਖੜਾ ਹੈ, ਚਿੱਕੜ ਦੇ ਨਾਲ ਲਿਬੜਿਆ ਹੋਇਆ ਹੈ, ਮੀਂਹ ਦੇ ਵਿੱਚ ਭਿੱਜਿਆ ਹੋਇਆ, ਠਰਿਆ ਹੋਇਆ, ਕੰਬ ਰਿਹਾ ਹੈ। ਤੇ ਉਸ ਵੇਸ਼ਵਾ ਨੇ ਕਿਹਾ ਕਿ ਉਸ ਸਾਧੂ ਨੂੰ ਅੰਦਰ ਬੁਲਾ ਲਿਆ। ਜਾ ਕਰਕੇ ਉਸ ਦਾਸੀ ਨੇ, ਉਸ ਸੇਵਾ ਕਰਨ ਵਾਲੀ ਟਹਿਲਣ ਨੇ ਜਾ ਕਰਕੇ ਸਾਧੂ ਨੂੰ ਬੁਲਾਇਆ, ਪਰ ਸਾਧੂ ਕੁਝ ਬੋਲਿਆ ਨਾ। ਵਾਪਸ ਆਈ, ਆ ਕਰਕੇ ਕਹਿਣ ਲੱਗੀ ਵੇਸ਼ਵਾ ਨੂੰ ਕਿ ਸਾਧੂ ਜਿਹੜਾ ਨਾ ਤਾਂ ਕੋਈ ਜ਼ੁਬਾਨ ਤੋਂ ਬੋਲਦਾ ਹੈ ਔਰ ਨਾ ਹੀ ਮੇਰੇ ਨਾਲ ਉਹ ਅੰਦਰ ਆਇਆ। ਤਾਂ ਵੇਸ਼ਵਾ ਨੇ ਫਿਰ ਕਿਹਾ, ਜਾ ਉਹਦਾ ਹੱਥ ਫੜ ਕੇ ਉਹਨੂੰ ਅੰਦਰ ਲੈ ਆ।
ਸੇਵਾ ਕਰਨ ਵਾਲੀ ਉਹ ਦਾਸੀ ਚਲੀ ਗਈ, ਜਾ ਕਰਕੇ ਉਸ ਸਾਧੂ ਦਾ ਹੱਥ ਫੜਿਆ, ਅੰਦਰ ਲਿਆਂਦਾ, ਲਿਆ ਕਰਕੇ ਗਰਮ ਪਾਣੀ ਦੇ ਨਾਲ ਇਸ਼ਨਾਨ ਕਰਵਾਇਆ। ਉਹਨੂੰ ਨਰਮ ਜਿਹੜਾ ਬਿਸਤਰਾ ਕਹੀਏ ਉਹਦੇ ਉੱਪਰ ਬਿਠਾ ਦਿੱਤਾ ਗਿਆ, ਉੱਪਰ ਕੱਪੜਾ ਦਿੱਤਾ, ਗਰਮ ਚਾਹ ਬਣਾ ਕਰਕੇ ਉਹਨੂੰ ਪਿਲਾਉਣਾ ਕਰੀ। ਔਰ ਸਾਧੂ ਜਿਹੜਾ ਉਹ ਤੇ ਸਰਦੀ ਤੋਂ ਬਚਿਆ, ਬਿਸਤਰ ਦੇ ਵਿੱਚ ਬੈਠਾ ਰਿਹਾ। ਫਿਰ ਸਮਾਂ ਬੀਤਦਾ ਗਿਆ, ਸਾਧੂ ਦਾ ਸੇਵਾ ਪਾਣੀ ਜਿਹੜਾ ਪ੍ਰਸ਼ਾਦਾ ਪਾਣੀ ਉਹਨੂੰ ਛਕਾਉਣਾ ਕਰਿਆ, ਸੇਵਾ ਕਰੀ। ਅਖੀਰ ਉਹ ਜਿਹੜੀ ਵੇਸ਼ਵਾ ਹੈ ਉਹਨੇ ਵੀ ਆਪਣਾ ਭੋਜਨ ਪਾਣੀ ਛਕਿਆ ਔਰ ਇੰਨੇ ਸਮੇਂ ਦੇ ਵਿੱਚ ਰਾਤ ਹੋਈ ਔਰ ਉਹ ਵੀ ਆਰਾਮ ਕਰਨ ਵਾਸਤੇ ਜਾਣ ਲੱਗੀ, ਪਰ ਮਨ ਦੇ ਵਿੱਚ ਵਿਚਾਰ ਆਈ ਕਿਉਂ ਨਾ ਸਾਧੂ ਦੀ ਸੇਵਾ ਕਰ ਲਵਾਂ। ਆ ਗਈ, ਚਰਨਾਂ ਵਾਲੇ ਪਾਸੇ, ਪੈਰਾਂ ਵਾਲੇ ਪਾਸੇ ਬੈਠ ਗਈ, ਆ ਕਰਕੇ ਪੈਰ ਦਬਾਉਂਦੀ ਰਹੀ। ਸਾਧੂ ਜਿਹੜਾ ਹੈ ਉਹਨੂੰ ਕਿਤੇ ਨੀਂਦ ਆ ਗਈ, ਆਰਾਮ ਕਰ ਰਿਹਾ, ਪਰ ਉਹਨੂੰ ਜਦੋਂ ਪੈਰ ਦੱਬਣ ਲੱਗੀ ਤੇ ਅਚਾਨਕ ਉਹਦੀ ਅੱਖ ਜਿਹੜੀ ਉਹ ਖੁੱਲ੍ਹ ਗਈ। ਵੇਖਿਆ ਜਿਹੜੀ ਵੇਸ਼ਵਾ ਹੈ ਉਸ ਸਾਧੂ ਦੇ ਚਰਨ ਦਬਾ ਰਹੀ ਹੈ। ਉਹਨੇ ਫਿਰ ਅੱਖਾਂ ਬੰਦ ਕਰ ਲਈਆਂ, ਸੌਂ ਗਿਆ। ਤੇ ਉਹ ਵੇਸ਼ਵਾ ਜਿਹੜੀ ਉਸੇ ਤਰ੍ਹਾਂ ਪੈਰ ਦਬਾਉਂਦੀ ਰਹੀ, ਰਾਤ ਬੀਤਦੀ ਗਈ ਔਰ ਕਿਤੇ ਜਾ ਕਰਕੇ ਪ੍ਰਾਤः ਕਾਲ ਕਹੀਏ ਉਸ ਵੇਸ਼ਵਾ ਜਿਹੜੀ ਹੈ ਉਹਦੀ ਵੀ ਅੱਖ ਲੱਗ ਗਈ, ਨੀਂਦ ਉੱਤੋਂ ਦੀ ਹੋਈ ਔਰ ਉਹ ਵੀ ਸੌਂ ਗਈ। ਸਾਧੂ ਜਾਗਿਆ, ਰਜ਼ਾਈ ਜਿਹੜੀ ਹੈ ਉਹ ਪਰੇ ਕਰੀ ਔਰ ਚਲਿਆ ਗਿਆ। ਜਿਹੜੀ ਵੇਸ਼ਵਾ ਹੈ ਉਹਦੀ ਜਾਗ ਖੁੱਲੀ, ਉਹਨੇ ਵੇਖਿਆ ਵੀ ਸਾਧੂ ਜਿਹੜਾ ਉਹ ਹੈ ਹੀ ਨਹੀਂ ਬਿਸਤਰ ਤੇ। ਔਰ ਫਿਰ ਆਪਣੀ ਦਾਸੀ ਨੂੰ ਪੁੱਛਣਾ ਕਰਿਆ ਕਿ ਸਾਧੂ ਤੋਂ ਜਿਹੜੀ ਦਾਸੀ ਹੈ, ਸੇਵਾਦਾਰਨੀ ਟਹਿਲਣ ਹੈ, ਉਹਨੇ ਕਿਹਾ ਕਿ ਸਾਧੂ ਜਿਹੜੇ ਉਸ ਵਕਤ ਹੀ ਚਲੇ ਗਏ। ਬਸ ਇਹਨਾਂ ਉਸ ਵੇਸ਼ਵਾ ਜਿਹੜੀ ਆ ਉਹਦੇ ਕੰਨਾਂ ਦੇ ਵਿੱਚ ਆਵਾਜ਼ ਪੈਣ ਦੀ ਦੇਰ ਸੀ, ਉਹਨੇ ਜਿਹੜੇ ਆਪਣੇ ਤਨ ਦੇ ਉੱਤੇ ਕੱਪੜੇ ਪਹਿਨੇ ਸੀ ਉਹਨੇ ਖਿੱਚ ਕੇ ਪਾੜੇ ਔਰ ਆਪਣੇ ਉਸ ਰਿਹਾਇਸ਼ ਤੋਂ, ਆਪਣੇ ਮਕਾਨ ਤੋਂ ਭੱਜ ਉੱਠੀ ਔਰ ਇੱਕ ਜੰਗਲ ਦੇ ਵਿੱਚ ਚਲੀ ਗਈ। ਇੱਕ ਵੱਡੇ ਸਾਰੇ ਦਰਖਤ ਦੇ ਥੱਲੇ ਜਾ ਕਰਕੇ ਆਪਣਾ ਸਿਰ ਗੋਡਿਆਂ ਦੇ ਵਿੱਚ ਦੇ ਕਰਕੇ ਰੋਣ ਲੱਗੀ। ਇਹਦੀ ਜਿਹੜੀ ਬਾਤ ਜਾਂ ਕਹੀਏ ਦੀ ਚਰਚਾ ਹੋਣ ਲੱਗੀ ਔਰ ਚਰਚਾ ਹੁੰਦਿਆਂ ਹੁੰਦਿਆਂ ਉਹ ਚਰਚਾ ਰਾਜੇ ਤੱਕ ਪਹੁੰਚੀ।
ਔਰ ਰਾਜੇ ਨੇ ਆ ਕਰਕੇ ਉਸ ਵੇਸ਼ਵਾ ਤਾਈਂ, ਉਸ ਇਸਤਰੀ ਤਾਈਂ ਆ ਕਰਕੇ, ਜਿੱਦਾਂ ਪਹਿਲਾਂ ਆਪਣੇ ਰਾਜ ਦੇ ਵਿੱਚ ਸੰਬੰਧ ਸੀ ਉਹਦਾ, ਤੇ ਉਹਨੇ ਆ ਕਰਕੇ ਬੜੀਆਂ ਮਿੱਠੀਆਂ ਜਿਹੀਆਂ ਬਾਤਾਂ ਕਰਨ ਲੱਗਿਆ। ਪਰ ਉਸ ਵੇਸ਼ਵਾ ਨੇ, ਉਸ ਔਰਤ ਨੇ ਉਹਨੂੰ ਤਾੜ ਦਿੱਤਾ। ਗੁੱਸੇ ਦੇ ਨਾਲ ਕਿਹਾ, ਰਾਜਨ, ਹੁਣ ਸਭ ਕੁਝ ਬਦਲ ਗਿਆ, ਮੈਂ ਪਹਿਲਾਂ ਵਾਲੀ ਤੇਰੀ ਭੰਗਣ ਨਹੀਂ ਰਹੀ। ਤੇ ਰਾਜਾ ਵੀ ਸਮਝ ਗਿਆ ਇਸ ਬਾਤ ਨੂੰ ਕਿ ਜਿਹੜਾ ਫਕੀਰ ਇਹਨੂੰ ਮਿਲਿਆ ਹੈ ਨਾ, ਸਾਧੂ ਜਿਹੜਾ ਇਹਨੂੰ ਮਿਲਿਆ ਹੈ, ਉਹ ਇਹਦਾ ਸਮਾਂ, ਇਹਦਾ ਜੀਵਨ ਬਦਲ ਗਿਆ। ਉਹ ਸਾਧੂ ਦੇ ਨਾਲ ਮਿਲਣ ਕਰਕੇ ਇਹਦਾ ਜੀਵਨ ਦੇ ਵਿੱਚ ਬਦਲਾਅ ਆ ਗਿਆ ਹੈ। ਤੇ ਰਾਜੇ ਨੇ ਇਹ ਜਾਰੀ ਕਰ ਦਿੱਤਾ ਕਿ ਇਹਨੂੰ ਕੋਈ ਵੀ ਬੁਲਾਵੇ ਨਾ, ਇਹਨੂੰ ਕੋਈ ਸਵਾਲ ਜਵਾਬ ਨਾ ਕਰੇ, ਜਿੱਧਰ ਇਹਦਾ ਜੀ ਕਰੇ ਇਹ ਜਾ ਸਕਦੀ ਹੈ, ਜਿੱਥੇ ਰਹਿਣਾ ਚਾਹੇ ਰਹਿ ਸਕਦੀ ਹੈ। ਔਰ ਜਾਣੀਏ ਉਸ ਨਿਰੰਕਾਰ ਦੇ ਜਿਹੜੇ ਪਿਆਰੇ ਹਨ, ਉਹ ਦੀਨ ਦੁਨੀਆ ਦਾ ਮਾਲਕ ਆਪ ਤਾਂ ਨਜ਼ਰ ਮਿਹਰ ਦੀ ਕਰਦਾ ਹੀ ਕਰਦਾ, ਪਰ ਆਪਣੇ ਗੁਰਮੁਖ ਪਿਆਰਿਆਂ ਨੂੰ ਵੀ ਐਸੀਆਂ ਬਖਸ਼ਿਸ਼ਾਂ, ਰਿੱਧੀਆਂ ਸਿੱਧੀਆਂ ਉਹ ਦਾਤਾਂ ਬਖਸ਼ਿਸ਼ ਕਰ ਦਿੰਦਾ, ਜਿਹਦੀ ਨਜ਼ਰ ਇੱਕ ਵਾਰ ਉਸ ਪਿਆਰਿਆਂ ਦੇ ਨਾਲ ਉਹ ਦੀਨ ਦੁਨੀਆ ਦੇ ਮਾਲਕ ਦੇ ਰੰਗ ਦੇ ਵਿੱਚ ਜਿਹੜੀ ਰੰਗੀ ਗਈ, ਤਾਂ ਉਹਨਾਂ ਦਾ ਵੀ ਇਸ ਮਾਤ ਲੋਕ ਦੇ ਵਿੱਚ ਆਉਣਾ ਸਫਲ ਹੋ ਜਾਂਦਾ ਹੈ। ਜਿਸ ਤਰ੍ਹਾਂ ਉਹ ਵੇਸ਼ਵਾ ਦਾ ਕਰਮ ਕਰਦੀ ਸੀ, ਪਰ ਜਦੋਂ ਸਾਧੂ ਦਾ ਸੰਗ ਹੋਇਆ ਤੇ ਉਹਨੇ ਸਾਰੇ ਕਰਮ ਜਿਹੜੇ ਨੇ ਤਿਆਗ ਕਰਕੇ ਭਗਤੀ, ਨਾਮ ਜਪਣ, ਸਿਮਰਨ ਦੇ ਉਸ ਰੰਗ ਨੂੰ ਮਾਣਨਾ ਚਾਹਿਆ। ਔਰ ਇਸ ਲਈ ਉਹ ਦੀਨ ਦੁਨੀਆ ਦੇ ਮਾਲਕ, ਉਹ ਸੱਚੇ ਸਿਰਜਣਹਾਰ ਦੀ ਬਖਸ਼ੀ ਹੋਈ ਦਾਤ ਨੂੰ ਜਾਣੀਏ, ਉਹਦੀਆਂ ਬਖਸ਼ੀਆਂ ਦਾਤਾਂ ਦੇ ਰੰਗ ਮਾਣੀਏ, ਗੁਰਬਾਣੀ, ਨਾਮ ਸਿਮਰਨ, ਭਜਨ ਬੰਦਗੀ ਸੰਗ ਜੁੜਨਾ ਕਰੀਏ, ਗੁਰੂ ਦੇ ਪ੍ਰੇਮ ਵਾਲੇ ਬਣੀਏ। ਨਾਨਕ ਨਦਰੀ ਨਦਰ ਨਿਹਾਲ, ਉਹ ਇੱਕ ਮਿਹਰ ਦੀ ਨਜ਼ਰ ਸਾਡੇ ਉੱਪਰ ਕਰ ਦੇਵੇ, ਐਸੀ ਦਾਤ ਉਸ ਤੋਂ ਲੈਣਾ ਕਰੀਏ।